ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗਰੀਬ ਲੋਕਾਂ ਨਾਲ ਧੱਕਾ ਹੋ ਰਿਹਾ ਹੈ। ਲੁਧਿਆਣਾ ਸਿਵਲ ਹਸਪਤਾਲ ਦੇ ਦੇਖੋ ਹਾਲਾਤ, ਧੋਖੇ ਨਾਲ sign ਕਰਕੇ ਮਰੀਜ਼ ਨੂੰ ਕੱਢਤਾ ਬਾਹਰ। ਸਰਕਾਰੀ ਹਸਪਤਾਲ 'ਚ ਲੋਕਾਂ ਦਾ ਬੁਰਾ ਹਾਲ, ਮਰਨ ਕਿਨਾਰੇ ਬੈਠੇ ਨੇ ਮਰੀਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਆਵਾਜ਼ ਪੰਜਾਬੀ ਚੈਨਲ ਤੋਂ ਲਈ ਗਈ ਹੈ।
ਇੱਥੇ ਜਿਹੜੇ ਮਹਿਕਮੇ 'ਚ ਲੱਗ ਜਾਂਦੇ ਹੋ ਨਾ, ਉੱਥੇ ਕੁਛ ਨਾ ਕੁਛ ਪੇਸ਼ੈਂਟ ਇਨਸਾਨੀਅਤ ਵੀ ਰੱਖਿਆ ਕਰੋ। ਉਹ ਬੰਦੇ ਦੀ ਲੱਤ ਹੁਣ ਚਲੋ ਕੱਟ ਜੂਗੀ, ਭੀਖ ਮੰਗੂਗਾ, ਮਾਰ ਜੂ।
ਹਾਂਜੀ, ਅਸੀਂ
ਆਟੋ ਚਲਾ ਕੇ ਰੋਟੀ ਖਾਂਦਾ ਸੀਗਾ, ਅੱਜ ਉਹ ਭੀਖ ਮੰਗਣ ਦਾ ਤੁਸੀਂ ਮਜਬੂਰ ਕੀਤਾ ਹੋਇਆ।
ਉਹ ਤਾਂ ਸਾਨੂੰ ਵੀ ਪਤਾ। ਅਸੀਂ ਕਾਹਤੋਂ ਕਰਨਾ ਜੀ ਮਜਬੂਰ?
ਫਿਰ ਉਹਦਾ ਇਲਾਜ ਕਿਉਂ ਨਹੀਂ?
ਮੈਨੂੰ ਇੱਥੇ ਇਹਨਾਂ ਨੇ ਸਾਈਨ ਕਰਾ ਕੇ ਧੋਖੇ ਨਾਲ ਬਾਹਰ ਭੇਜਤਾ ਜੀ।
ਬਾਹਰ ਕਰਤਾ?
ਹਾਂ, ਬਾਹਰ ਕੱਢ।
ਤੇਰਾ ਐਕਸੀਡੈਂਟ ਹੋ ਗਿਆ ਸੀ, ਉਸ ਤੋਂ ਬਾਅਦ ਤੂੰ ਸਿਵਲ ਹਸਪੀਟਲ ਆਇਆ।
ਹਾਂਜੀ।
ਤੇਰੀ ਲੱਤ ਦੇ ਉੱਤੇ ਇਹਨਾਂ ਨੇ ਪਲਾਸਟਰ ਕਰਤਾ।
ਹਾਂਜੀ, ਪਲਾਸਟਰ ਕਰਤਾ, ਸੁੰਡ ਪੈ ਗਈ।
ਪਲਾਸਟਰ ਕਰਨ ਤੋਂ ਬਾਅਦ ਤੇਰੀ ਲੱਤ 'ਚ ਸੁੰਡੀਆਂ ਪੈ ਗਈਆਂ।
ਤੁਸੀਂ ਦੱਸੋ ਅਸੀਂ ਕੀ ਕਰੀਏ?
ਫਿਰ ਇਹਨੂੰ ਮਾਰ ਦਿਓ।
ਅਸੀਂ ਕਾਹਤੋਂ ਮਾਰੀਏ?
ਫਿਰ ਮਰਨ ਨੂੰ ਤਾਂ ਛੱਡਿਆ।
ਹਾਂ, ਤੁਸੀਂ ਤਾਂ ਬਸ ਖਬਰਾਂ ਲਾਉਂਦੇ, ਤੁਸੀਂ ਇਹ ਤਾਂ ਦੇਖੋ ਇੱਥੇ ਸਟਾਫ ਦੀ ਕਮੀ ਹੈ, ਇੱਦਾਂ ਦੀ ਖਬਰਾਂ ਚੱਕੋ ਇੱਥੇ।
ਤੁਸੀਂ ਬੋਲੋ ਨਾ, ਬੋਲੋ।
ਹਾਂ, ਅਸੀਂ ਕਿਹਨੂੰ ਬੋਲੀਏ?
ਉਸਲੇ ਤੁਸੀਂ ਫਿਰ ਡਰਦੇ ਹੋ ਕਿ ਤੁਹਾਨੂੰ ਸੁਪਰੀਡੈਂਟ ਕੱਢ ਦੂੰਗਾ।
ਅਸੀਂ ਕਾਹਤੋਂ ਡਰਦੇ?
ਦੱਸ ਫਿਰ, ਉਹ ਬੰਦੇ ਦੀ ਲੱਤ ਦੀ ਹੱਡੀ ਬਾਹਰ ਆਈ ਆ।
ਫਿਰ ਤੁਸੀਂ ਲਾਓ ਨਾ ਖਬਰ ਇਹ, ਮੈਂ ਨਹੀਂ ਲਾ ਸਕਦਾ।
ਮੈਂ ਲਾਣਾ, ਤੂੰ ਦੱਸ ਫਿਰ। ਇਹਨੂੰ ਇੱਥੇ ਲਿਖਿਆ ਆਇਆ ਵੀ ਇੱਥੋਂ ਦੀ ਸ਼ਿਫਟ ਕਰਨ ਲਈ ਐਂਬੂਲੈਂਸ ਦੀ ਸਹੂਲਤ ਆ। ਇਹਨੂੰ ਤੁਸੀਂ ਪੀਜੀਆਈ ਜਾਣ ਨੂੰ ਕਿਹਾ, ਤੁਸੀਂ ਭੇਜਿਆ ਨਹੀਂ ਐਂਬੂਲੈਂਸ 'ਚ?
ਅਸੀਂ ਥੋੜ੍ਹਾ ਸਰ, ਬੁੱਕ ਤਾਂ ਇਹਨਾਂ ਨੇ ਨਾਲ ਦੇ ਨੇ ਕਰਾਣੀ ਹੁੰਦੀ ਹੈ 108।
ਅੱਛਾ, ਇਹਦਾ ਪਰਿਵਾਰ ਨਹੀਂ ਹੈਗਾ, ਫਿਰ ਇਹ ਮਰ ਜਵੇ?
ਨਹੀਂ ਸਰ, ਇੱਦਾਂ ਥੋੜ੍ਹਾ, ਤੁਸੀਂ ਦੱਸੋ।
ਹਾਂ, ਫਿਰ ਇਦਾਂ ਕਿੱਦਾਂ?
ਡਾਕਟਰ ਦਾ ਕੁਛ ਨਹੀਂ ਕਹਿੰਦੇ, ਚੰਡੀਗੜ੍ਹ ਚਲੇ ਜਾ ਜੀ।
ਤੇ ਜਿਹੜੀ ਤੇਰੀ ਹੱਡੀ ਆ ਹੁਣ ਜੁੜ ਗਈ ਆ ਕਿ ਨਹੀਂ?
ਨਹੀਂ, ਜੁੜੀ ਨਹੀਂ ਹੋਈ ਜੀ।
ਹੱਡੀ ਬਾਹਰ ਹੀ ਹੈ?
ਬਾਹਰ ਹੀ ਹੈ ਜੀ।
ਉੱਤੇ ਪਲਸਟਰ ਕਰੀ ਜਾਂਦੇ ਆ, ਕੋਈ ਆਪਰੇਸ਼ਨ ਨਹੀਂ, ਕੋਈ ਕੁਛ ਨਹੀਂ?
ਕੱਖ ਨਹੀਂ ਕਰਦੇ ਜੀ।
ਤੇ ਇਹਨਾਂ ਨੂੰ ਕਿਹਾ ਸੀ ਵੀ ਐਮਰਜੈਂਸੀ ਲੈ ਜਾਓ, ਉੱਥੇ ਟੀਕਾ ਲਵਾ ਕੇ ਲਿਆਓ। 2 ਘੰਟੇ ਹੋ ਗਏ, ਸਾਨੂੰ ਟੀਕਾ ਨਹੀਂ ਮਿਲਿਆ।
ਬੇਹੋਸ਼ੀ ਦਾ ਟੀਕਾ?
ਹਾਂਜੀ।
ਤੇ 2 ਘੰਟੇ ਤੋਂ ਇੱਥੇ ਹੀ ਇੱਥੇ
ਇੱਥੇ ਖੜੇ ਆ ਭੁੱਖੇ ਭਾਣੇ ਸਵੇਰ ਦੇ।
ਲੱਗਦਾ ਪਾਪਾ ਜੀ ਇਹ ਕੋਈ ਗਰੀਬਾਂ ਦਾ ਹੋਊਗਾ? ਇਸ ਸਹੂਲਤ ਜਿਹੜੀਆਂ ਉਪਲਬਧੀਆਂ ਗਿਣਾਉਂਦੇ ਇੱਥੇ ਹੈਗੀਆਂ? ਸਿਵਲ ਹਸਪੀਟਲ ਦੇ ਵਿੱਚ ਤੁਹਾਨੂੰ ਪਹਿਲਾਂ ਉਪਲਬਧੀਆਂ ਗਿਣਾ ਦਿੰਦੇ ਆ। 24 ਘੰਟੇ ਉਪਲਬਧ ਆ ਰੋਗੀ ਮਰੀਜ਼ਾਂ ਦੇ ਐਕਸਰੇ, ਮਰੀਜ਼ਾਂ ਦੀ ECG, ਮਰੀਜ਼ਾਂ ਦੀ ਸਹੂਲਤਾਂ ਵਾਸਤੇ ਲੈਬੋਰਟਰੀ, ਐਮਰਜੈਂਸੀ ਮਰੀਜ਼ਾਂ, ਇਸਤਰੀ ਮਰੀਜ਼ਾਂ, ਮਰੀਜ਼ਾਂ ਨੂੰ ਸ਼ਿਫਟ ਕਰਨ ਦੀ ਲਈ ਐਂਬੂਲੈਂਸ ਸੇਵਾ, ਦੰਦਾਂ ਦੇ ਮਰੀਜ਼ਾਂ ਦਾ ਯੋਗ ਇਲਾਜ। ਸੱਤਵੇਂ ਨੰਬਰ ਤੇ ਲਿਖਿਆ ਮਰੀਜ਼ਾਂ ਨੂੰ ਸ਼ਿਫਟ ਕਰਨ ਲਈ ਐਂਬੂਲੈਂਸ ਦੀ ਸੇਵਾ। ਇੱਕ ਬਾਈ ਇੱਥੇ ਬੈਠਾ, ਐਕਸੀਡੈਂਟ ਹੋ ਜਾਂਦਾ, ਉਦੋਂ ਬਾਅਦ ਲੱਤ ਟੁੱਟ ਜਾਂਦੀ ਆ, ਮਾਂ ਪਿਓ ਹੈ ਨਹੀਂ, ਜਗਰਾਵਾਂ ਤੋਂ ਇੱਥੇ ਰਹਿੰਦਾ ਤੇ ਇੱਥੇ ਹੀ ਬਾਹਰ ਸਿਵਲ ਹਸਪੀਟਲ ਦੇ ਵਿੱਚ ਹੀ ਅੰਦਰ ਰਹਿੰਦਾ ਦੁਪਹਿਰੇ ਤੇ ਬਾਹਰ ਰਾਤ ਨੂੰ ਸੋ ਜਾਂਦਾ ਘਾਹ ਉੱਤੇ। ਉਹਨਾਂ ਗੱਲ ਕਰਦੇ ਆ, ਜਾਣਦੇ ਕੀ ਮਾਮਲਾ। ਕੀ ਨਾਮ ਆ ਬਾਈ ਤੇਰਾ?
ਕਿੰਦਾ ਮੇਰਾ ਨਾਮ ਆ ਜੀ।
ਹਾਂਜੀ?
ਕਿੰਦਾ ਮੇਰਾ ਨਾਮ ਆ।
ਕਹਿੰਦੇ ਕੀ ਹੋਇਆ ਸੀ ਤੇਰੀ ਲੱਤ ਨੂੰ?
ਕਾਰ ਵਾਲਾ ਮਾਰ ਗਿਆ ਜੀ।
ਆਟੋ ਚਲਾਉਂਦੇ ਜੀ, ਅੱਜ ਹੋ ਗਏ 15-20 ਦਿਨ ਜੀ।
15-20 ਆਟੋ ਚਲਾਉਣਾ ਸੀ ਤੂੰ?
ਹਾਂ, ਸੁੰਡ ਪੈ ਗਏ ਜੀ ਮੇਰੇ ਜੀ। ਮੈਂ ਪਲਾਸਟਰ ਆਪੇ ਕੱਟਤਾ ਜੀ। ਮੈਨੂੰ ਇੱਥੇ ਇਹਨਾਂ ਨੇ ਸਾਈਨ ਕਰਾ ਕੇ ਧੋਖੇ ਨਾਲ ਬਾਹਰ ਭੇਜਤਾ ਜੀ।
ਬਾਹਰ ਕਰਤਾ?
ਹਾਂ, ਬਾਹਰ ਕੱਢ।
ਤੇਰਾ ਐਕਸੀਡੈਂਟ ਹੋ ਗਿਆ ਸੀ, ਉਸ ਤੋਂ ਬਾਅਦ ਤੂੰ ਸਿਵਲ ਹਸਪੀਟਲ ਆਇਆ।
ਹਾਂਜੀ।
ਤੇਰੀ ਲੱਤ ਦੇ ਉੱਤੇ ਇਹਨਾਂ ਨੇ ਪਲਾਸਟਰ ਕਰਤਾ।
ਹਾਂਜੀ, ਪਲਾਸਟਰ ਕਰਤਾ, ਸੁੰਡ ਪੈ ਗਈ।
ਪਲਾਸਟਰ ਕਰਨ ਤੋਂ ਬਾਅਦ ਤੇਰੀ ਲੱਤ 'ਚ ਸੁੰਡੀਆਂ ਪੈ ਗਈਆਂ, ਜਿਹੜੇ ਕੀੜੇ ਜਾਣੀ ਕਿ ਪੈ ਗਏ।
ਹਾਂਜੀ, ਸੁੰਡ ਪੈ।
ਫਿਰ ਕੀ ਹੋਇਆ?
ਫੇਰ ਹੀ ਮੈਂ ਕੱਟਤਾ ਉਹ ਜੀ।
ਅੱਛਾ।
ਕੱਟਤਾ, ਮੈਨੂੰ ਇਹਨਾਂ ਨੇ ਬਾਹਰ ਕੱਢਤਾ। ਹੁਣ ਮੈਨੂੰ ਸਾਂਭਦੇ ਨਹੀਂ, ਮੈਨੂੰ ਕਹਿੰਦੇ ਚੰਡੀਗੜ੍ਹ ਚਲੇ ਆ। ਮੈਂ ਚੰਡੀਗੜ੍ਹ ਕਿਵੇਂ ਜਾਵਾਂ? ਮੇਰਾ ਮਾਂ ਪਿਓ ਹੈ ਨਹੀਂ, ਕੋਈ ਵੀ ਹੈ ਨਹੀਂ।
ਅੱਛਾ।
ਮੇਰੀ ਇਕੱਲੀ ਭੈਣ ਆ, ਭੈਣ ਨੂੰ ਮੈਂ ਦੱਸਿਆ ਨਹੀਂ ਆਪਦੀ ਨੂੰ।
ਅੱਛਾ। ਭੈਣ ਵਿਆਹੀ ਹੈ?
ਭੈਣ ਵਿਆਹੀ ਆ, ਹੁਣ ਇਕੱਲੀ ਪੱਟੀ ਕਰ ਦਿੰਦੇ ਆ ਜੀ, ਪੱਟੀ ਇਕੱਲੀ ਦਵਾਈ ਦੇ ਦਿੰਦੇ ਆ ਬਸ।
ਅੱਛਾ।
ਉਹ ਕਰ ਦਿੰਦੇ ਆ ਬਸ, ਜਾ ਕਹਿੰਦੇ ਜੀ।
ਤੇ ਰਹਿਣਾ ਤੂੰ ਹੁਣ ਇੱਥੇ ਸਿਵਲ ਹਸਪੀਟਲ ਵਿੱਚ ਹੀ ਹੈ?
ਹਾਂ ਜੀ, ਘਾਹ ਤੇ ਪੈਣਾ ਜੀ ਉੱਥੇ।
ਘਾਹ ਤੇ ਪੈਣਾ?
ਹਾਂਜੀ।
ਤੇ ਰੋਟੀ ਪਾਣੀ ਇੱਥੋਂ ਕੋਈ ਦੇ ਜਾਂਦਾ?
ਰੋਟੀ ਪਾਣੀ ਤੇ ਮੰਗ ਲਈਦਾ ਜੀ।
ਮੰਗ ਲਈਦਾ।
ਹਾਂਜੀ।
ਕੀ ਕਹਿੰਦੇ ਡਾਕਟਰ?
ਡਾਕਟਰ ਦਾ ਕੁਛ ਨਹੀਂ ਕਹਿੰਦੇ, ਚੰਡੀਗੜ੍ਹ ਚਲੇ ਜਾ ਜੀ।
ਤੇ ਜਿਹੜੀ ਤੇਰੀ ਹੱਡੀ ਆ ਹੁਣ ਜੁੜ ਗਈ ਆ ਕਿ ਨਹੀਂ?
ਨਹੀਂ, ਜੁੜੀ ਨਹੀਂ ਹੋਈ ਜੀ।
ਹੱਡੀ ਬਾਹਰ ਹੀ ਹੈ?
ਬਾਹਰ ਹੀ ਹੈ ਜੀ।
ਉੱਤੇ ਪਲਸਟਰ ਕਰੀ ਜਾਂਦੇ ਆ, ਕੋਈ ਆਪਰੇਸ਼ਨ ਨਹੀਂ, ਕੋਈ ਕੁਛ ਨਹੀਂ?
ਕੱਖ ਨਹੀਂ ਕਰਦੇ ਜੀ।
ਚੰਡੀਗੜ੍ਹ ਕੀ ਕਹਿੰਦੇ? ਚੰਡੀਗੜ੍ਹ ਕਿੱਥੇ ਚੱਲ ਰਿਹਾ?
ਚੰਡੀਗੜ੍ਹ PGI ਕਹਿੰਦੇ ਜੀ।
ਤੇ ਉੱਥੇ ਤੁਸੀਂ ਕਹਿਣਾ ਸੀ, ਤੁਸੀਂ ਤਾਂ ਐਂਬੂਲੈਂਸ ਸੇਵਾ ਲਾਈ ਹੈ, ਮੈਨੂੰ ਉੱਥੇ ਭੇਜ ਕੇ ਐਡਮਿਟ ਕਰਾਓ।
ਮੈਂ ਤਾਂ ਕਿਹਾ ਵਾ ਜੀ, ਮੇਰਾ ਕੋਈ ਗੱਲ ਹੀ ਨਹੀਂ ਮੰਨਦਾ ਜੀ।
ਕੋਈ ਨਹੀਂ ਮੰਨਦਾ?
ਕੋਈ ਨਹੀਂ ਮੰਨਦਾ ਜੀ। ਉਹ ਐਨਕਾਂ ਵਾਲਾ ਇੱਥੇ ਬੈਠਾ ਵਾ।
ਅੱਛਾ।
ਮੁੰਡਾ ਆ, ਉਹਨੂੰ ਕਿਹਾ ਵਾ ਉਹਨੂੰ, ਉਹ ਕਹਿ ਦਿੰਦਾ ਚੱਲ ਬਸ ਜਾ ਬਸ।
ਜਾ ਬਸ।
ਹਾਂ।
ਜਾਣੀ ਕਿ ਤੈਨੂੰ ਇਲਾਜ ਦੀ ਜ਼ਰੂਰਤ ਆ, ਤੇਰਾ ਇਲਾਜ ਵੀ ਨਹੀਂ ਹੋ ਰਿਹਾ।
ਇਲਾਜ ਕੱਖ ਵੀ ਨਹੀਂ ਹੋ ਰਿਹਾ ਜੀ।
ਸੋ ਜਗਰਾਵਾਂ ਦਾ ਇਹ ਸ਼ਖਸ ਦੱਸ ਰਿਹਾ ਆਪਣੇ ਆਪ ਨੂੰ ਤੇ ਇਹਦਾ ਕਾਰ ਨਾਲ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਹੋਣ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਜਾਂਦਾ ਆ, ਪਰ ਇਹਦੀ ਜਿਹੜੀ ਹੱਡੀ ਜੁੜਨ ਦੀ ਬਜਾਏ ਸਿਰਫ ਉੱਦਾਂ ਹੀ ਉੱਪਰ ਪਲਸਟਰ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪਲਸਟਰ ਦੇ ਵਿੱਚ ਕੀੜੇ ਪੈ ਜਾਂਦੇ ਨੇ। ਤੇ ਬਾਈ ਕਿਉਂਕਿ ਅੱਤ ਦੀ ਗਰਮੀ ਪੈ ਰਹੀ ਆ, ਪਸੀਨੇ, ਇੱਕ ਮਾਤੜ ਸਾਥੀ ਬੰਦਾ ਆ, ਨਾ ਕੋਈ ਮਾਂ ਪਰਿਵਾਰ ਦੇ ਵਿੱਚ ਹੈਗਾ, ਭੈਣ ਵਿਆਹੀ ਆ, ਉਹਨੂੰ ਹਜੇ ਤੱਕ ਦੱਸਿਆ ਨਹੀਂ, ਤੇ ਪਲਸਟਰ ਦੇ ਵਿੱਚ ਕੁਝ ਦਿਨਾਂ ਬਾਅਦ ਕੀੜੇ ਪੈਣ ਲੱਗ ਜਾਂਦੇ ਨੇ। ਕੀੜੇ ਪੈਣ ਤੋਂ ਬਾਅਦ ਜਦੋਂ ਬੰਦਾ ਪਲਾਸਟਰ ਕਟਵਾ ਦਿੰਦਾ ਆ ਕਿ ਅੰਦਰ ਕੀੜੇ ਪੈ ਗਏ ਆ, ਤੇ ਉਸ ਤੋਂ ਬਾਅਦ ਰੋਜ਼ਾਨਾ ਸਿਵਲ ਹਸਪੀਟਲ ਸਿਰਫ ਇਹਦੀ ਪੱਟੀ ਜਿਹੜੀ ਕਿ ਰੋਜ਼ਾਨਾ ਕਰਦੇ ਕਿ ਹਫ਼ਤੇ ਬਾਅਦ?
ਬਸ ਆਹੀ ਆ, 2 ਦਿਨ ਹੋਏ ਆ ਜੀ ਹੁਣ।
2 ਦਿਨ?
ਹਾਂ, ਹੁਣ।
2 ਦਿਨਾਂ ਬਾਅਦ ਕਰਦੇ ਕਿ 3 ਦਿਨਾਂ ਬਾਅਦ?
ਦੋ ਤਿੰਨਾਂ ਵਾਰ ਧੱਕੇ ਨਾਲ ਕਰਾਉਣੀ ਪੈਂਦੀ ਆ ਜੀ।
ਧੱਕੇ ਨਾਲ ਕਰਾਉਣੀ।
ਹਾਂ, ਨਹੀਂ ਕਹਿੰਦੇ ਉੱਪਰ ਚਲੇ ਜਾ ਚਾਰ ਮੰਜ਼ਲ ਤੇ। ਹੁਣ ਉੱਥੇ ਕਿਵੇਂ ਚੜਿਆ ਜਾਊਗਾ ਜੀ ਮੇਥੋਂ? ਦੱਸ, ਦਰਦ ਪੈਂਦਾ ਲੱਤ ਤੇ।
ਕਹਿੰਦੇ ਆ ਗਰੀਬਾਂ ਦਾ ਤਾਂ ਰੱਬ ਹੀ ਰਾਖਾ ਹੁੰਦਾ ਤੇ ਰੱਬ ਹੀ ਰਾਖਾ ਇੱਥੇ ਹੈਗਾ। 2-3 ਦਿਨਾਂ ਬਾਅਦ ਵੀ ਇਹਦੀ ਪੱਟੀ ਜਿਹੜੀ ਆ ਧੱਕੇ ਨਾਲ ਕਰਵਾਉਂਦਾ ਇੱਥੇ, ਤੇ ਇਹਨੂੰ ਲੋੜ ਹੈ ਇਲਾਜ ਦੀ। ਬਹੁਤ ਸਾਰੀਆਂ ਸੰਸਥਾਵਾਂ ਨੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਇੱਦਾਂ ਦੇ ਸ਼ਖਸ ਸਿਵਲ ਹਸਪੀਟਲ ਵਿੱਚ ਜਿਹੜੇ ਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਦਾ ਇਲਾਜ ਜੇ ਤੁਸੀਂ ਕਰਾ ਸਕਦੇ ਹੋ, ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦੇ ਸਕਦੇ ਹੋ। ਆਟੋ ਚਲਾਉਂਦਾ ਸੀ ਤੇ ਅੱਜ ਇੱਥੇ ਭੀਖ ਮੰਗਿਆਂ ਵਾਲੀ ਜ਼ਿੰਦਗੀ ਜੀ ਰਿਹਾ।
ਕੋਈ ਪੁੱਛ ਗਿੱਛ ਨਹੀਂ ਜੀ।
ਆ ਬਾਈ ਦਾ ਜੋ ਹਾਲ ਹੈ।
ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ। ਮੈਂ ਜਦੋਂ ਆਇਆ ਸੀ ਇਹ ਪਰਸੋਂ ਚੌਥ, ਮੈਨੂੰ ਦੱਸਦਾ ਸੀ, ਕਹਿੰਦਾ ਮੇਰੇ ਜਿੱਦਾਂ ਪੈ ਗਏ ਸੀ ਕੀੜੇ, ਕਹਿੰਦਾ ਮੈਂ ਆਪਣੇ ਆਪ ਹੀ ਬੱਸ ਸਟੈਂਡ ਰਹਿੰਦਾ ਸੀ ਇਹ, ਉੱਥੋਂ ਵੀ ਕੱਢਿਆ ਹੋਣਾ ਵੀ ਇੱਥੇ ਤੂੰ ਜਾ ਇਲਾਜ ਕਰਾ। ਜਦੋਂ ਇੱਥੇ ਆਇਆ, ਇੱਥੇ ਵੀ ਨਹੀਂ ਇਲਾਜ ਪ੍ਰੋਪਰ ਸਹੀ।
ਇੱਧਰ ਆਇਓ ਮਾੜਾ ਜਿਹਾ। ਇੱਕ ਲੜਕਾ ਬਾਹਰ ਬੈਠਾ ਹੈ ਜਿਹਦੀ ਲੱਤ ਟੁੱਟੀ ਹੋਈ, ਇਹਨੂੰ ਐਡਮਿਟ ਕਿਉਂ ਨਹੀਂ ਕਰਦੇ ਅੰਦਰ ਡਾਕਟਰ ਸਾਹਿਬ, ਜੇ ਤੁਹਾਨੂੰ ਕੋਈ ਪਤਾ ਹੈਗਾ?
ਨਹੀਂ, ਮੈਨੂੰ ਕੋਈ ਗੱਲ ਦਾ ਨਹੀਂ ਪਤਾ। ਮੈਂ ਤਾਂ ਅੰਦਰ ਆਪਦੀ ਡਿਊਟੀ ਤੇ ਖੜਾ ਹੁੰਦਾ।
ਪਰ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਆ?
ਹਲੇ ਭੀੜ ਆ ਅੰਦਰ।
ਹੋਰ ਕੋਈ ਵਾਰਡ ਦਾ ਸਟਾਫ ਹੋਵੇ?
ਅੰਦਰ ਹੈਗਾ, ਦੇਖ ਲਓ।
ਕੀ ਨਾਮ ਹੈ?
ਪਤਾ ਨਹੀਂ ਮੈਨੂੰ ਸਟਾਫ ਦਾ ਨਹੀਂ।
ਨਾਮ ਨਹੀਂ ਪਤਾ। ਲੱਗਦਾ ਪਾਪਾ ਜੀ ਇਹ ਕੋਈ ਗਰੀਬਾਂ ਦਾ ਹੋਊਗਾ? ਇਸ ਸਹੂਲਤ ਜਿਹੜੀਆਂ ਉਪਲਬਧੀਆਂ ਗਿਣਾਉਂਦੇ ਇੱਥੇ ਹੈਗੀਆਂ?
ਸਾਨੂੰ ਤਾਂ ਕੋਈ ਨਹੀਂ ਲੱਗਿਆ ਨਜ਼ਰ ਆ ਰਹੀ।
2 ਘੰਟੇ ਤੋਂ ਖੱਜਲ ਖਰਾਬ ਹੋ ਰਹੇ ਹੋ ਹਨਾ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਈ? ਇਹਨੂੰ ਦਾਖਲ ਕਰਾਉਣ ਦਾ ਤੈਨੂੰ ਨਹੀਂ ਪਤਾ?
ਦਾਖਲ ਕਰਾਉਣ ਦਾ ਭਾਜੀ ਇੱਕ ਸਟਾਫ ਕੀ ਕਰੇ, 100 ਤੋਂ ਉੱਤੇ ਮਰੀਜ਼ ਹੈ। ਇਹ 'ਚ ਅਸੀਂ ਥੋੜ੍ਹਾ ਨਾ ਜ਼ਿੰਮੇਦਾਰ ਆ, ਸਟਾਫ ਵੀ ਇੱਥੇ ਇੱਕ ਇੱਕ ਆ। ਤੁਸੀਂ ਦੱਸੋ ਅਸੀਂ ਕੀ ਕਰੀਏ?
ਫਿਰ ਇਹਨੂੰ ਮਾਰ ਦਿਓ।
ਅਸੀਂ ਕਾਹਤੋਂ ਮਾਰੀਏ?
ਫਿਰ ਮਰਨ ਨੂੰ ਤਾਂ ਛੱਡਿਆ।
ਹਾਂ, ਤੁਸੀਂ ਤਾਂ ਬਸ ਖਬਰਾਂ ਲਾਉਂਦੇ, ਤੁਸੀਂ ਇਹ ਤਾਂ ਦੇਖੋ ਇੱਥੇ ਸਟਾਫ ਦੀ ਕਮੀ ਹੈ, ਇੱਦਾਂ ਦੀ ਖਬਰਾਂ ਚੱਕੋ ਇੱਥੇ।
ਤੁਸੀਂ ਬੋਲੋ ਨਾ, ਬੋਲੋ।
ਹਾਂ, ਅਸੀਂ ਕਿਹਨੂੰ ਬੋਲੀਏ? ਇਹ ਤਾਂ ਆਪ ਅਸੀਂ ਕਾਹਤੋਂ ਡਰਦੇ?
ਉਸਲੇ ਤੁਸੀਂ ਫਿਰ ਡਰਦੇ ਹੋ ਕਿ ਤੁਹਾਨੂੰ ਸੁਪਰੀਟੈਂਡ ਕੱਢ ਦੂੰਗਾ। ਦੱਸ ਫਿਰ, ਉਹ ਬੰਦੇ ਦੀ ਲੱਤ ਦੀ ਹੱਡੀ ਬਾਹਰ ਆਈ ਆ।
ਫਿਰ ਤੁਸੀਂ ਲਾਓ ਨਾ ਖਬਰ, ਇਹ ਮੈਂ ਨਹੀਂ ਲਾ ਸਕਦਾ।
ਮੈਂ ਲਾਣਾ, ਤੂੰ ਦੱਸ ਫਿਰ ਇਹਨੂੰ ਇੱਥੇ ਲਿਖਿਆ ਆਇਆ ਵੀ ਇੱਥੋਂ ਦੀ ਸ਼ਿਫਟ ਕਰਨ ਲਈ ਐਂਬੂਲੈਂਸ ਦੀ ਸਹੂਲਤ ਆ। ਇਹਨੂੰ ਤੁਸੀਂ ਪੀਜੀਆਈ ਜਾਣ ਨੂੰ ਕਿਹਾ, ਤੁਸੀਂ ਭੇਜਿਆ ਨਹੀਂ ਐਂਬੂਲੈਂਸ 'ਚ?
ਅਸੀਂ ਥੋੜ੍ਹਾ ਸਰ, ਬੁੱਕ ਤਾਂ ਇਹਨਾਂ ਨੇ ਨਾਲ ਦੇਣੇ ਕਰਾਣੀ ਹੁੰਦੀ ਹੈ 108।
ਅੱਛਾ, ਇਹਦਾ ਪਰਿਵਾਰ ਨਹੀਂ ਹੈਗਾ, ਫਿਰ ਇਹ ਮਰ ਜਵੇ?
ਨਹੀਂ ਸਰ, ਇੱਦਾਂ ਥੋੜ੍ਹਾ, ਤੁਸੀਂ ਦੱਸੋ, ਤੁਸੀਂ ਦੱਸੋ ਨਾ ਕਿੱਦਾਂ, ਮੈਂ ਕਿੱਦਾਂ।
ਹਾਂ, ਫਿਰ ਇਦਾਂ ਕਿੱਦਾਂ? ਮੈਂ ਕਹਿੰਦਾ ਇਹਦੇ ਨਾਲ ਕੋਈ ਨਹੀਂ ਹੈਗਾ, ਕੋਈ ਡਾਕਟਰ ਨੂੰ ਦੇਖੂੰਗਾ ਨਹੀਂ?
ਇਹ ਤਾਂ ਸਾਨੂੰ ਨਹੀਂ ਪਤਾ ਸਰ, ਆ ਦੇਖਿਆ ਹੀ ਆ ਡਰੈਸਿੰਗ ਕਿੱਥੋਂ ਹੋਈ ਆ।
ਤੇ ਤੈਨੂੰ ਬਾਹਰ ਸੀਸੀਟੀਵੀ ਦਿਖਾਉਣ ਨੂੰ ਆ ਕੇ ਪੈ ਗਿਆ, ਤੈਨੂੰ ਨਹੀਂ ਪਤਾ ਵੀ ਇਹਦਾ ਇਲਾਜ, ਇਹਨੂੰ ਉੱਥੇ ਅੰਦਰ, ਇੱਥੇ ਹੀ ਅੰਦਰ ਦਾਖਲ ਕਰ ਲਓ, ਇੱਥੇ ਹੀ ਅੰਦਰ ਦਾਖਲ ਕਰ ਲਓ ਇਹਨੂੰ।
ਮੇਰੇ ਕੋਲ ਤਾਂ ਆਇਆ ਨਹੀਂ ਸਰ। ਨਹੀਂ, ਮੈਂ ਕਿੱਥੇ ਕਰ ਲਵਾਂ, ਮੇਰੇ ਕੋਲ ਤਾਂ ਆਇਆ ਹੀ ਨਹੀਂ ਉਹ ਡਾਕਟਰ ਨੇ ਕਰਨਾ।
ਤੇਰੇ ਕੋ ਕਿੱਥੇ ਜਾਣਾ ਕਿ ਨਹੀਂ ਇਹਨਾਂ ਮੇਰੇ ਨਾਲ ਤੇ ਕੋ?
ਹਾਂ ਬਸ ਦੱਸੋ ਤਾਂ ਮੇਰੇ ਕੋਲ ਥੋੜ੍ਹਾ ਆਇਆ ਸਰ, ਮੇਰੀ 6 ਘੰਟੇ ਉਹ ਡਾਕਟਰ ਹੈ ਨਾ, ਮੈਂ ਤਾਂ ਇੱਥੇ ਮੁਲਾਜ਼ਮ ਹਾਂ ਛੋਟਾ ਜਿਹਾ ਇੱਕ।
ਹਾਂ, ਦੱਸ। ਉਹ ਕਹਿੰਦਾ ਜਾਣਾ ਮੈਂ ਅੰਦਰ। ਉਹ ਐਨਕਾਂ ਵਾਲਾ ਤੇਰੇ ਨਾਲ ਦਾ ਡਾਕਟਰ ਹੀ ਹੈ। ਹਾਂ, ਮੁਲਾਜ਼ਮ ਤੂੰ ਫਿਰ ਉੱਪਰ ਕੇ ਤੂੰ ਬਾਹਰ ਆ ਰਿਹਾ, ਡਾਕਟਰ ਨੂੰ ਕਹਿ ਬਾਹਰ ਆ ਕੇ ਗੱਲ ਲੱਗੇ।
ਤੁਸੀਂ ਡਾਕਟਰ ਦੀ ਗੱਲ ਕਰੋ, ਮੈਨੂੰ ਕਾਹਤੋਂ ਕਹਿ ਰਹੇ ਆ ਉੱਪਰ ਕੇ? ਮੈਂ ਤਾਂ ਤੁਹਾਨੂੰ ਦਿਖਾਣਾ, ਤੁਸੀਂ ਕਹੇ ਲਿਖਿਆ ਕਿੱਥੇ, ਮੈਂ ਤਾਂ ਤੁਹਾਨੂੰ ਦਿਖਾਣਾ ਹੈ।
ਬ੍ਰਦਰ, ਮੇਰੀ ਗੱਲ ਸੁਣ ਧਿਆਨ ਨਾਲ। ਇੱਥੇ ਜਿਹੜੇ ਮਹਿਕਮੇ 'ਚ ਲੱਗ ਜਾਂਦੇ ਹੋ ਨਾ, ਉੱਥੇ ਕੁਛ ਨਾ ਕੋਈ ਪੇਸ਼ੈਂਟ ਇਨਸਾਨੀਅਤ ਵੀ ਰੱਖਿਆ ਕਰੋ। ਉਹ ਬੰਦੇ ਦੀ ਲੱਤ ਹੁਣ ਚਲੋ ਕੱਟ ਜੂਗੀ, ਭੀਖ ਮੰਗੂਗਾ, ਮਾਰ ਜੂ।
ਹਾਂਜੀ, ਅਸੀਂ ਸ਼ਾਨ
ਆਟੋ ਚਲਾ ਕੇ ਰੋਟੀ ਖਾਂਦਾ ਸੀਗਾ, ਅੱਜ ਉਹ ਭੀਖ ਮੰਗਣ ਦਾ ਤੁਸੀਂ ਮਜਬੂਰ ਕੀਤਾ ਹੋਇਆ।
ਉਹ ਤਾਂ ਸਾਨੂੰ ਵੀ ਪਤਾ, ਅਸੀਂ ਕਾਹਤੋਂ ਕਰਨਾ ਜੀ ਮਜਬੂਰ?
ਫਿਰ ਉਹਦਾ ਇਲਾਜ ਕਿਉਂ ਨਹੀਂ ਕਰੋ? ਦਾਖਲ ਕਰੋ ਉਹਨੂੰ ਇੱਥੇ।
ਹਾਂਜੀ, ਕਰਦੇ ਆ ਜੀ ਉਹਨੂੰ, ਅੱਗੇ ਆਓ ਅੰਦਰ ਦੱਸੋ।
ਕਦੋਂ ਕਰਵਾ ਫਿਰ? ਚੱਲ ਇਹਦੇ ਨਾਲ ਉੱਠ, ਚੱਲ ਚੱਲ ਉੱਠ, ਉਹਨੂੰ ਲੈ ਕੇ ਜਾ।
ਮੈਂ ਕਦੋਂ ਉਹਨੂੰ ਡਾਕਟਰ ਨੂੰ ਕਹੋ ਨਾ, ਮੈਨੂੰ ਕਾਹਤੋਂ ਕਹਿ ਰਹੇ ਲੱਗਦੀ ਆ
ਫਿਰ ਉਹ ਬੰਦਾ ਕਿੱਦ ਕਿਉਂ ਕਹਿੰਦਾ ਮੈਨੂੰ ਦਾਖਲ ਕਰਦਾ ਹੀ ਨਹੀਂ ਹੈਗਾ? ਮੇਰੇ ਸਾਹਮਣੇ ਦਾਖਲ ਕਰਾ ਦੇ, ਮੈਂ ਮੰਨ ਜੂਗਾ।
ਕਿਉਂ ਦਾਖਲ? ਆਹੋ ਕਰਾਓ, ਦੱਸੋ ਅੰਦਰ ਜਾ ਕੇ ਕਰੋ।
ਚੱਲ ਚੱਲ ਨਾਲ
ਜੇ ਉਹਦੀ ਸੱਟ ਹੀ ਇੱਥੇ ਠੀਕ ਹੋਣ ਵਾਲੀ ਹੋਊਗੀ ਤਾਂ ਹੀ ਦਾਖਲ ਕਰਾਂਗੇ, ਜੇ ਇੱਥੇ ਸਾਡੇ ਟਰੀਟਮੈਂਟ ਹੀ ਨਹੀਂ ਹੋਊਗਾ ਫਿਰ ਕਿੱਦਾਂ ਕਰਾਂਗੇ?
ਉੱਤੇ ਫੇਰ ਦੂਜੀ ਜਗ੍ਹਾ ਭੇਜਣ ਲਈ ਐਂਬੂਲੈਂਸ 'ਚ ਭੇਜ ਦੇ, ਭੇਜ ਫਿਰ ਉਹਨੂੰ।
ਉਹ ਦੇਖੋ ਖੜੀ ਐਂਬੂਲੈਂਸ, ਉਹਨਾਂ ਨਾਲ ਗੱਲ ਕਰੋ, ਮੈਂ ਥੋੜ੍ਹਾ ਨਾ ਭੇਜਣਾ, ਉਹਨਾਂ ਨੇ ਭੇਜਣਾ ਵਾ।
ਲੈ ਇਹ ਨੇ ਜੀ ਜਿਹੜੇ ਡਾਕਟਰਾਂ ਨਾਲ ਜ਼ਿਆਦਾ ਇਹਨਾਂ ਨੂੰ ਜ਼ਿਆਦਾ ਦੁੱਖ ਲੱਗਦਾ।
ਸਾਨੂੰ ਨਹੀਂ, ਤੁਹਾਨੂੰ ਲੱਗਦਾ ਜ਼ਿਆਦਾ ਦੁੱਖ।
ਮੈਨੂੰ ਲੱਗਦਾ ਭਰਾ, ਮੈਨੂੰ ਲੱਗਦਾ ਮੈਂ ਇੱਥੇ ਜਿਹੜੇ ਰੋਲਦੇ ਫਿਰਦੇ ਇਹਨਾਂ ਦਾ ਦੁੱਖ ਲੱਗਦਾ ਮੈਨੂੰ।
ਠੀਕ ਹੈ ਜੀ, ਤੁਹਾਨੂੰ ਲੱਗਦਾ, ਸਾਨੂੰ ਵੀ ਲੱਗਦਾ।
ਹਾਂ, ਉਹ 2 ਘੰਟੇ ਤੋਂ ਜਨਾਨੀ ਬੈਠੀ, ਉਹਨੂੰ ਬੇਹੋਸ਼ੀ ਦਾ ਟੀਕਾ ਲਾ ਕੇ ਐਮਆਰਆਈ ਕਰਾਣੀ ਹੈ।
ਅਸੀਂ ਹੁਣ ਇੰਨੇ ਮਰੀਜ਼ ਦੇਖੀ ਦੇ ਆ। ਐਨਸਥੀਸੀਆ ਵਾਲੇ ਡਾਕਟਰ ਨੇ ਦੇਣਾ ਹੁੰਦਾ ਟੀਕਾ, ਕੋਈ ਜਣਾ ਖਣਾ ਨਹੀਂ ਲਾ ਸਕਦਾ।
ਅੱਛਾ, ਜਣਾ ਖਣਾ ਫੇ ਬੁਲਾਉਂਦੇ ਕਿਉਂ ਨਹੀਂ ਜਣੇ ਖਣੇ ਨੂੰ?
ਹਾਂ, ਬੁਲਾਉਂਦੇ ਕਿਉਂ ਨਹੀਂ?
ਕਾਲ ਪਾਈ ਹੋਈ ਸੀ ਭਾਜੀ।
ਹਾਂ, ਇਹਨਾਂ ਨੇ ਐਨਾਲੀਜ਼ੀਆ ਵਾਲਾ ਡਾਕਟਰ, ਐਨਾਲੀਜ਼ੀਆ ਵਾਲਾ ਡਾਕਟਰ, ਇਹਨੂੰ ਐਡੇ ਵੱਡੇ ਬੁਰਜ ਖਲੀਫੇ ਬਣਾਤੇ ਆ। ਇੱਥੇ ਡਾਕਟਰਾਂ ਦੀ ਕਮੀ ਆ। ਡਾਕਟਰ ਉੱਦਾਂ ਵੱਡੀਆਂ ਗੱਲਾਂ ਮਾਰਦੇ ਨੇ ਵੀ ਅਸੀਂ ਇਸ ਹਸਪੀਟਲ ਨੂੰ ਇੰਨੀਆਂ ਉਪਲਬਧੀਆਂ ਦੇਤੀਆਂ, ਇੰਨੀਆਂ ਉਪਲਬਧੀਆਂ ਤੇ 2-2 ਘੰਟਾ ਮਰੀਜ਼ ਪਿਆ ਰਹਿੰਦਾ, ਇੱਕ ਬੰਦਾ ਮੌਤ ਦੇ ਕਿਨਾਰੇ ਬੈਠਾ, ਭੀਖ ਮੰਗਾ ਬਣਾਤਾ ਆਟੋ ਚਾਲਕ ਤੋਂ। ਫਿਰ ਜਦੋਂ ਕੋਈ ਬੰਦੇ ਦੀਆਂ ਬੰਦਾ ਪ੍ਰਾਣ ਛੱਡ ਜਾਵੇ, ਫਿਰ ਇਹਨਾਂ ਨੂੰ ਵੱਡੀਆਂ ਉਹਦੀਆਂ ਸਹੂਲਤਾਂ ਨੂੰ ਚੱਕ ਕੇ ਮਿਊਨਸੀਪਲ ਕਾਰਪੋਰੇਸ਼ਨ 'ਚ ਅੱਗ ਲਾਉਣ ਨੂੰ ਸੁੱਟੇ ਜਾਂਦੇ ਨੇ, ਬਾਰੇ ਜਿੰਦੇ ਜੀ ਉਹਦੀ ਕਦਰ ਨਹੀਂ ਪਾਉਂਦੇ।